Shambhu border ਤੇ ਅੱਜ ਦਾ ਦਿਨ ਵੀ ਬੜਾ ਅਹਿਮ ਸੀ, ਮਹੱਤਵਪੂਰਨ ਸੀ। ਸਭ ਦੀਆਂ ਨਜ਼ਰਾਂ ਟਿਕੀਆਂ ਸੀ ਕਿ ਕੀ ਅੱਜ ਜਿਹੜਾ ਕਿ ਦੂਜੇ ਜਥੇ ਦੇ ਰੂਪ ਵਿੱਚ ਮਰਜੀਵੜਿਆਂ ਦਾ ਜਥਾ ਕਿਸਾਨਾਂ ਦਾ ਇੱਕ ਸੌ ਇੱਕ ਲਿਸਟ ਤਿਆਰ ਹੁੰਦੀ ਹੈ, ਉਹ ਕੀ ਜਾਣ ਦਿੱਤਾ ਜਾਏਗਾ। ਪਰ ਹਰਿਆਣਾ ਪ੍ਰਸ਼ਾਸਨ, ਹਰਿਆਣਾ ਸਰਕਾਰ ਦਾ ਕੇਂਦਰ ਦੇ ਇਸ਼ਾਰੇ ਤੇ ਅੜੀਅਲ ਰਵੱਈਆ ਇੱਕ ਵਾਰੀ ਫੇਰ ਸਬੂਤ ਦੇ ਗਿਆ ਕਿ ਇਹ ਮੋਟੀ ਚਮੜੀ ਦੇ ਬਣੇ ਨੇ, ਇਹਨਾਂ ਤੇ ਕੋਈ ਵੀ ਅਸਰ ਨਹੀਂ ਹੈ। ਕਿਉਂਕਿ ਪਹਿਲਾਂ ਤੈਅ ਹੋਇਆ ਸੀ ਕਿ ਟਰੈਕਟਰ ਟਰਾਲੀਆਂ ਨਹੀਂ ਜਾਣਗੀਆਂ, ਤਾਂ ਇਸ ਦਾ ਮਤਲਬ ਫਿਰ ਕਿਸਾਨ ਜਥੇਬੰਦੀਆਂ ਨੇ ਰਾਏ ਕੀਤੀ, ਮਸ਼ਵਰਾ ਕੀਤਾ ਕਿ ਚਲੋ ਟਰੈਕਟਰ ਟਰਾਲੀਆਂ ਦੀ ਗੱਲ ਵੀ ਮੰਨ ਲੈਂਦੇ ਆ ਕਿ ਦਿੱਲੀ ਨਹੀਂ ਲੈ ਜਾਂਦੇ ਅਸੀਂ। ਹਾਲਾਂਕਿ ਕੋਈ ਟਰੈਕਟਰ ਟਰਾਲੀਆਂ ਹਥਿਆਰ ਨਹੀਂ, ਉਹਨਾਂ ਵਿੱਚ ਵੱਧ ਤੋਂ ਵੱਧ ਕਿਸਾਨਾਂ ਦੇ ਡੰਡੇ ਝੰਡੇ, ਰਾਸ਼ਨ ਲੱਦਿਆ ਤੇ ਠੰਡ ਤੋਂ ਬਚਣ ਦੇ ਲਈ ਕੁਝ ਕੱਪੜੇ ਨੇ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਪਰ ਫਿਰ ਵੀ ਕਿਸਾਨਾਂ ਨੇ ਫੈਸਲਾ ਕੀਤਾ ਕਿ ਚਲੋ ਅੱਗੇ ਵਧਿਆ ਜਾਏਗਾ। ਛੇ ਦਸੰਬਰ ਨੂੰ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸੀ। ਅੱਜ ਜੋ ਹੋਇਆ, ਅੱਜ ਇੱਕ ਮਾੜੀ ਕਰਤੂਤ ਕੀ ਹੋਈ ਹੈ ਹਰਿਆਣਾ ਪ੍ਰਸ਼ਾਸਨ ਨੇ। ਪਹਿਲਾਂ ਤਾਂ ਜਿਹੜਾ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਸੀ, ਉੱਥੇ ਥੋੜਾ ਬਹੁਤਾ ਆਰਗੂਮੈਂਟ ਵੀ ਹੋਇਆ। ਇਹ ਵੀ ਤਸਵੀਰ ਨਜ਼ਰ ਆਈ ਕਿ ਚਾਹ ਦਾ ਕੱਪ ਜਾਲੀ ਦੇ ਵਿੱਚੋਂ ਫੜਾਇਆ ਜਾ ਰਿਹਾ ਕੁਝ ਕਿਸਾਨਾਂ ਨੂੰ ਕਿ ਲਓ ਚਾਹ ਪੀਓ, ਬਿਸਕੁਟ ਵੀ ਦਿੱਤੇ ਗਏ, ਇਸ ਤਰ੍ਹਾਂ ਦੀ ਵੀ ਗੱਲ ਆਈ। ਫਿਰ ਇੱਕ ਗੱਲ ਆਈ ਕਿ ਹਰਿਆਣਾ ਪ੍ਰਸ਼ਾਸਨ ਜਿਹੜਾ ਕਿ ਇੱਕ ਇੰਚ ਦੀ ਵੀ ਵਿੱਥ ਨਹੀਂ ਛੱਡ ਰਿਹਾ ਕਿ ਕਿਸਾਨ ਹਰਿਆਣਾ ਦੇ ਵਾਇਆ ਹਰਿਆਣਾ ਦੇ ਰਸਤਿਓਂ ਆਪਣੀ ਰਾਜਧਾਨੀ ਦਿੱਲੀ ਜਾ ਸਕਣ, ਪਹਿਲੀ ਗੱਲ ਤੇ ਉਹ ਨਹੀਂ ਛੱਡੀ ਗਈ। ਫਿਰ ਜਿਹੜਾ ਇੱਕ ਪੱਕਾ ਸ਼ੈੱਡ, ਮਜ਼ਬੂਤ ਸ਼ੈੱਡ ਬਣਾਇਆ ਗਿਆ, ਜਿੱਥੇ ਫਿਰ ਕਿੱਲ ਗੱਡ ਦਿੱਤੇ ਗਏ ਉਸ ਰੋਡ ਦੇ ਉੱਤੇ, ਕੀ ਕਰਤੂਤ ਕੀਤੀ ਹੈ ਕਿ ਫੁੱਲਾਂ ਦੀ ਵਰਖਾ ਕੀਤੀ। ਕੁਝ ਫੁੱਲ ਕਿਲੋ ਸੀ, ਦੋ ਕਿਲੋ ਸੀ, ਕਿੰਨੇ ਸੀ ਨਹੀਂ ਪਤਾ, ਪਰ ਤਸਵੀਰਾਂ ਵਿੱਚ ਸਾਫ਼ ਦੇਖਿਆ ਗਿਆ, ਵੱਖ-ਵੱਖ ਵੀਡੀਓ ਬਣੇ ਆ ਕਲਿੱਪ, ਕਿ ਫੁੱਲਾਂ ਦੀ ਵਰਖਾ ਕਿਸਾਨਾਂ ਉੱਤੇ ਕੀਤੀ ਜਾਂਦੀ ਹੈ। ਤੇ ਕਿਸਾਨਾਂ ਨੂੰ ਵੀ ਲੱਗਿਆ ਕਿ ਸ਼ਾਇਦ ਸਾਡੇ ਸੰਘਰਸ਼ ਨੂੰ ਵੇਖ ਕੇ ਦਿਲ ਹੀ ਪਿਘਲ ਗਿਆ ਹੋਵੇ ਹਰਿਆਣਾ ਪ੍ਰਸ਼ਾਸਨ ਦਾ, ਉੱਥੇ ਤਾਇਨਾਤ ਅਧਿਕਾਰੀਆਂ ਦਾ, ਮੁਲਾਜ਼ਮਾਂ ਦਾ। ਤਾਂ ਕਿਸਾਨ ਥੋੜਾ ਅੱਗੇ ਹੌਸਲੇ ਨਾਲ ਹੋਰ ਵਧਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਅਚਾਨਕ ਕੀ ਹੁੰਦਾ ਹੈ? ਅਚਾਨਕ ਫਿਰ ਉਹੀ ਜ਼ਹਿਰੀਲੀ ਸਪਰੇਅ ਦਾ ਛਿੜਕਾਅ ਤੇ ਨਾਲ ਹੀ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਫਿਰ ਕਿਸਾਨ ਅੱਜ ਜ਼ਖਮੀ ਹੋਏ। ਪਹਿਲਾਂ ਵੀ ਦਰਜਨ ਤੋਂ ਵੱਧ ਕਿਸਾਨ ਜ਼ਖਮੀ ਹੋਏ ਛੇ ਦਸੰਬਰ ਨੂੰ। ਫਿਰ ਇੱਕ ਦਿਨ ਕਿਸਾਨਾਂ ਨੇ ਰਾਏ ਮਸ਼ਵਰਾ ਕੀਤਾ ਕਿ ਅੱਜ ਦਾ ਦਿਨ ਰੁਕਦੇ ਹਾਂ। ਅੱਜ ਦਾ ਦਿਨ ਤੈਅ ਕੀਤਾ ਗਿਆ ਕਿ ਕਿਸਾਨਾਂ ਦਾ ਜੱਥਾ ਉਸੇ ਤਰ੍ਹਾਂ ਜਾਏਗਾ, ਬਕਾਇਦਾ ਲਿਸਟ ਬਣਦੀ ਹੈ। ਪਰ ਅੱਗਿਓਂ ਹਰਿਆਣਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ, ਮੁਲਾਜ਼ਮਾਂ ਨੇ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਿਹੜੀ ਕਰਤੂਤ ਕੀਤੀ ਆ ਬੇਹੱਦ ਨਿੰਦਣਯੋਗ ਹੈ, ਕਿਉਂਕਿ ਨਿਹੱਥੇ ਕਿਸਾਨਾਂ ਦੇ ਉੱਤੇ ਵਾਰ ਕੀਤੇ ਗਏ ਨੇ ਔਰ ਜਿਹੜੇ ਹੱਕ ਮੰਗ ਰਹੇ ਨੇ, ਸੰਘਰਸ਼ ਕਰ ਰਹੇ ਨੇ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਚਾਹੀਦੀ ਹੈ, ਕਰਜ਼ੇ ਦੇ ਉੱਤੇ ਲਕੀਰ ਫੇਰੀ ਜਾਵੇ, ਅਜਿਹਾ ਸਾਨੂੰ ਕੋਈ ਵੀ ਕਾਨੂੰਨ ਮਨਜ਼ੂਰ ਨਹੀਂ ਹੈ ਜਿਹੜਾ ਕਿਸਾਨਾਂ ਦੇ ਉੱਤੇ ਕਰਜ਼ੇ ਦੀ ਪੰਡ ਨੂੰ ਭਾਰੀ ਕਰੇ ਔਰ ਕਿਸਾਨਾਂ ਦੀ ਗਲ ਦਾ ਜਿਹੜਾ ਫਾਹਾ ਬਣੇ। ਇਸ ਤਰ੍ਹਾਂ ਦੇ ਕਾਨੂੰਨਾਂ ਨੂੰ ਨਾ ਚਾਹੁੰਦੇ ਆ ਔਰ ਜਿਹੜੇ ਕਿਸਾਨਾਂ ਦੀ ਜ਼ਿੰਦਗੀ ਨੂੰ, ਮਜ਼ਦੂਰਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਨੇ, ਭਾਈਚਾਰਕ ਸਾਂਝ 'ਚ ਵਾਧਾ ਕਰ ਸਕਦੇ ਨੇ, ਸਾਨੂੰ ਤੇ ਕਾਨੂੰਨ ਐਸੇ ਚਾਹੀਦੇ ਨੇ। ਅਜਿਹੇ ਕਾਨੂੰਨਾਂ ਦੀ ਅਣਹੋਂਦ ਬਹੁਤ ਜ਼ਿਆਦਾ ਹੈ। ਪਾਰਲੀਮੈਂਟ ਦੇ ਵਿੱਚ ਇੱਕ ਵੀ ਅਜਿਹਾ ਕਾਨੂੰਨ ਨਹੀਂ ਹੈ ਜਿੱਥੇ ਕੋਈ ਰੁਜ਼ਗਾਰ ਦੀ ਗਰੰਟੀ ਹੋਵੇ, ਚਾਹੇ ਉਹ ਕਿਸਾਨ ਨਾਲ ਸੰਬੰਧਿਤ ਹੈ, ਚਾਹੇ ਵਪਾਰ ਨਾਲ ਸੰਬੰਧਿਤ ਹੈ, ਮਜ਼ਦੂਰ ਨਾਲ ਸੰਬੰਧਿਤ ਹੈ। ਤਾਂ ਫਿਰ ਕਿਹੜੀ ਗੱਲ ਦੇ ਦਗਮੂੰਜੇ ਜਿਹੜੇ ਨੇ ਵਜਾਏ ਜਾ ਰਹੇ ਨੇ, ਕਿਹੜੀ ਗੱਲ ਦੀ ਵਾਹ-ਵਾਹ ਕੀਤੀ ਜਾ ਰਹੀ ਹੈ? ਹਰਿਆਣਾ ਪ੍ਰਸ਼ਾਸਨ ਨੇ ਜਿਹੜਾ ਕਿ ਸਰਕਾਰ ਦੇ ਇਸ਼ਾਰੇ ਦੇ ਉੱਤੇ ਕੇਂਦਰ ਦੀ ਮਿਲੀ ਭੁਗਤ ਦੇ ਨਾਲ ਹਰਕਤ ਕੀਤੀ ਹੈ, ਉਹ ਬੇਹੱਦ ਨਿੰਦਣਯੋਗ ਹੈ। ਔਰ ਇਹਨਾਂ ਤਸਵੀਰਾਂ ਨੂੰ ਪੂਰੇ ਮੁਲਕ ਭਰ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਬੈਠੇ ਜਿਹੜੇ ਕਿਸਾਨੀ ਕਿੱਤੇ ਦੇ ਨਾਲ ਸਿੱਧੇ ਜਾਂ ਸਿੱਧੇ ਤੌਰ ਤੇ ਜੁੜੇ ਨੇ ਜਾਂ ਹਮਦਰਦੀ ਰੱਖਦੇ ਨੇ ਕਿਸਾਨਾਂ ਨਾਲ, ਉਹਨਾਂ ਸਭ ਨੇ ਵੇਖਿਆ ਮਜ਼ਦੂਰਾਂ ਦੀ ਹਾਲਤ ਕੀ ਹੈ। ਹਾਲਾਂਕਿ ਜਿਹੜੇ ਇੱਕ ਸੌ ਇੱਕ ਕਿਸਾਨਾਂ ਦੀ ਲਿਸਟ ਤਿਆਰ ਕੀਤੀ ਜਾਂਦੀ, ਉਹਦੇ ਵਿੱਚ ਨੌਜਵਾਨ ਕਿਸਾਨਾਂ ਦੀ ਗਿਣਤੀ ਘੱਟ, ਬਜ਼ੁਰਗ ਕਿਸਾਨਾਂ ਦੀ ਗਿਣਤੀ ਵੱਧ ਹੈ, ਜਿਹੜੇ ਜੰਮੇ ਵੀ ਖੇਤਾਂ ਦੇ ਵਿੱਚ ਔਰ ਆਪਣੀ ਜਵਾਨੀ ਵੀ ਖੇਤਾਂ 'ਚ ਹੰਢਾਈ, ਟਿੱਬਿਆਂ ਨੂੰ ਵਾਹ ਕੇ ਜ਼ਮੀਨਾਂ ਪਹਿਲਾਂ ਵਾਹੀਯੋਗ ਕੀਤੀਆਂ, ਫਿਰ ਜਦੋਂ ਕਮਾਈ ਖਾਣ ਦੀ ਵਾਰੀ ਆਈ ਤਾਂ ਫਿਰ ਘਾਤਕ ਬਿਮਾਰੀਆਂ ਨੇ ਜਿਹੜਾ ਘਰ ਕਰ ਲਿਆ। ਉਸ ਤੋਂ ਨਿਜਾਤ ਪਾਉਣ ਦੀ ਖਾਤਰ ਹੀ ਕਿਸਾਨ ਸੰਘਰਸ਼ ਕਰ ਰਹੇ ਨੇ, ਮਜ਼ਦੂਰ ਸੰਘਰਸ਼ ਕਰ ਰਹੇ ਨੇ। ਪਰ ਹਰਿਆਣਾ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਜਿਹੜਾ ਕਿ ਘੱਗਰ ਦਰਿਆ ਦੇ ਉੱਤੇ ਬਣਿਆ ਪੁਲ ਹੈ, ਉੱਥੋਂ ਅੱਜ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਐਮਰਜੈਂਸੀ ਨੂੰ ਯਾਦ ਕਰਾਉਂਦੀਆਂ ਨੇ। ਹਾਲਾਂਕਿ ਪਹਿਲੀ ਵਾਰੀ ਨਹੀਂ ਹੋਇਆ, ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਕਿਸਾਨਾਂ ਉੱਤੇ ਜਾਂ ਧਰਨਾਕਾਰੀਆਂ ਉੱਤੇ, ਪ੍ਰਦਰਸ਼ਨਕਾਰੀਆਂ ਦੇ ਉੱਤੇ, ਚਾਹੇ ਉਹ ਮੁਲਾਜ਼ਮ ਹੋਣ, ਮਜ਼ਦੂਰ ਹੋਣ, ਲਾਠੀਚਾਰਜ ਤੱਕ ਵੀ ਹੁੰਦੇ ਨੇ, ਪਾਣੀ ਦੀਆਂ ਬੁਛਾੜਾਂ ਵੀ ਚੱਲਦੀਆਂ ਨੇ, ਹੰਝੂ ਗੈਸ ਦੇ ਗੋਲੇ ਵੀ ਸਿੱਟੇ ਜਾਂਦੇ ਨੇ। ਪਰ ਅੱਜ ਜੋ ਕੁਝ ਹੋਇਆ ਉਹ ਇਸ ਕਰਕੇ ਸ਼ਰਮਨਾਕ ਹੈ, ਇਸ ਕਰਕੇ ਮਾੜੀ ਕਰਤੂਤ ਕਹਿ ਰਹੇ ਆ, ਕਿਉਂਕਿ ਪਹਿਲਾਂ ਫੁੱਲਾਂ ਦੀ ਵਰਖਾ ਤੇ ਜਿਵੇਂ ਹੀ ਕਿਸਾਨ ਅੱਗੇ ਵਧੇ ਤੇ ਉਸ ਤੋਂ ਬਾਅਦ ਤਸ਼ੱਦਦ। ਤਾਂ ਇਹ ਕਿੱਥੋਂ ਦਾ ਇਨਸਾਫ ਹੈ? ਤਾਂ ਕੀ ਇਸ ਮਾਮਲੇ ਦੇ ਵਿੱਚ ਦੇਸ਼ ਦੀਆਂ ਉੱਚ ਅਦਾਲਤਾਂ, ਸਰਵਉੱਚ ਅਦਾਲਤ ਇਸ ਮਾਮਲੇ ਦੇ ਉੱਤੇ ਕੀ ਸਖਤ ਨੋਟਿਸ ਲਏਗੀ? ਕੀ ਆਪ ਆਪ ਮੁਹਾਰੇ ਇਸ ਮਸਲੇ ਦੇ ਉੱਤੇ ਹਰਿਆਣਾ ਸਰਕਾਰ ਨੂੰ ਨਸੀਹਤ ਦੇਗੀ? ਕਿਉਂਕਿ ਹਰਿਆਣਾ ਸਰਕਾਰ ਨੇ ਆਪਣੇ ਆਪ ਨੂੰ ਤਾਲਿਬਾਨ ਰਾਜ ਦੇ ਬਰਾਬਰ ਸਮਝ ਲਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਦੋਂ ਪਟੀਸ਼ਨ ਪੈਂਦੀ ਹੈ ਤੇ ਸਾਫ਼ ਕਿਹਾ ਗਿਆ ਸੀ, ਹਦਾਇਤ ਦਿੱਤੀ ਗਈ ਕਿ ਦਸਾਂ ਦਿਨਾਂ ਦੇ ਅੰਦਰ ਅੰਦਰ ਤੁਸੀਂ ਰਸਤਾ ਸਾਫ਼ ਕਰਨਾ ਹੈ, ਕਿਉਂਕਿ ਰਸਤਾ ਕਲੀਅਰ ਹੋ ਗਿਆ ਸੀ ਕਿ ਕਿਸਾਨਾਂ ਨੇ, ਮਜ਼ਦੂਰਾਂ ਨੇ ਨਹੀਂ ਰੋਕਿਆ, ਇਹ ਰਸਤਾ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਸਰਕਾਰ ਨੇ ਰੋਕਿਆ। ਤੇ ਸਥਾਨਕ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਕਿਸਾਨਾਂ ਸਿਰ ਮੜ੍ਹੀ ਜਾ ਰਹੀ ਹੈ, ਧਰਨਾਕਾਰੀਆਂ ਦੇ ਉੱਤੇ ਮੜ੍ਹੀ ਜਾ ਰਹੀ ਹੈ, ਇਸ ਨੈਰੇਟਿਵ ਨੂੰ ਜਿਹੜਾ ਸਿਰਜਿਆ ਗਿਆ, ਵਰਤਾਂਤ ਸਿਰਜਿਆ ਗਿਆ, ਉਹ ਕਿਸ ਵੱਲੋਂ ਘੜਿਆ ਜਾ ਰਿਹਾ? ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਕਿਹਾ ਕਿ ਦਸਾਂ ਦਿਨਾਂ 'ਚ ਰਸਤਾ ਖਾਲੀ ਕਰੋ, ਪਰ ਨਹੀਂ, ਢੀਠ ਪੁਣੇ ਤੇ ਅੜੀ ਰਹੀ ਸਰਕਾਰ। ਉਸ ਤੋਂ ਬਾਅਦ ਸੁਪਰੀਮ ਕੋਰਟ ਜਾਂਦੀ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਜੋ ਦਲੀਲਾਂ ਗਈਆਂ, ਤੱਥ ਗਏ, ਟੇਬਲ ਦੇ ਉੱਤੇ ਜਿਹੜੀ ਗੱਲ ਗਈ ਤੇ ਕਹਿ ਦਿੱਤਾ ਗਿਆ ਸਾਫ਼ ਹਰਿਆਣਾ ਸਰਕਾਰ ਨੂੰ ਔਰ ਕਿਸਾਨਾਂ ਨੂੰ ਵੀ ਨਾਲੇ ਹਦਾਇਤ ਦਿੱਤੀ ਗਈ ਕਿ ਤੁਸੀਂ ਟਰੈਕਟਰ ਟਰਾਲੀਆਂ ਛੱਡੋ, ਸ਼ਾਂਤਮਈ ਤਰੀਕੇ ਨਾਲ ਤੁਸੀਂ ਪਹੁੰਚ ਕੇ ਤੇ ਆਪ ਦਾ ਪ੍ਰੋਟੈਸਟ ਕਰ ਸਕਦੇ, ਕਿ ਰਾਜਧਾਨੀ ਤੁਹਾਡੇ ਲਈ ਹੈ, ਦੇਸ਼ ਤੁਹਾਡੇ ਲਈ ਹੈ, ਦੇਸ਼ ਦੇ ਲੋਕ ਸਭ ਲਈ ਨੇ ਔਰ ਉਹਨਾਂ ਦਾ ਪ੍ਰੋਟੈਸਟ ਕਰਨਾ ਹੱਕ ਹੈ। ਪਰ ਜਦੋਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਹੀ, ਚਾਹੇ ਬੇਸ਼ੱਕ ਉਹ ਵੀ ਕੋਈ ਸਹੀ ਗੱਲ ਨਹੀਂ ਸੀ, ਸਹੀ ਰਸਤਾ ਨਹੀਂ ਅਪਣਾਇਆ ਗਿਆ ਕਿ ਪੰਜਾਬ ਤੇ ਹਰਿਆਣਾ ਇਕੱਠੇ ਬੈਠੇ ਅਧਿਕਾਰੀ ਹੱਲ ਕਰਾਉਣ। ਇੱਥੇ ਪਹਿਲੀ ਗੱਲ ਤੇ ਪੁਲਿਸ ਪ੍ਰਸ਼ਾਸਨ ਦਾ ਕੋਈ ਕੰਮ ਨਹੀਂ ਹੈ ਕਿ ਇਸ ਮਸਲੇ ਨੂੰ ਹੱਲ ਕਰਾਇਆ ਜਾਵੇ, ਇਹ ਸਿਆਸੀ ਮਸਲਾ ਹੈ ਔਰ ਇਹ ਪੋਲੀਟੀਕਲ ਇਸ਼ੂ ਦੇ ਉੱਤੇ ਨਿਰਭਰ ਕਰਦਾ ਹੈ ਕਿ ਕਾਨੂੰਨ ਬਣਨਾ ਹੈ ਕਿ ਨਹੀਂ।
ਹਾਂ, ਕਾਨੂੰਨ ਵਿਵਸਥਾ ਦਾ ਪ੍ਰਬੰਧ ਕਰਨ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਜ਼ਰੂਰ ਲਿਆ ਜਾ ਸਕਦਾ, ਪਰ ਇੱਥੇ ਸਾਰੇ ਦਾ ਸਾਰਾ ਤੰਤਰ ਜਦੋਂ ਪੁਲਿਸ ਪ੍ਰਸ਼ਾਸਨ ਦੇ ਜਾਂ ਬਲ ਸ਼ਕਤੀਆਂ ਦੇ ਹੱਥ ਵਿੱਚ ਫੜਾ ਦਿੱਤਾ ਗਿਆ, ਤਾਂ ਫਿਰ ਦੇਖ ਲਓ ਤਸਵੀਰਾਂ ਕਿਸ ਤਰ੍ਹਾਂ ਦੀਆਂ ਆਉਂਦੀਆਂ ਨੇ। ਅੱਜ ਵੀ ਕਿਸਾਨ ਜ਼ਖਮੀ ਹੋਏ, ਪਰ ਜਿਹੜੀ ਮਾੜੀ ਕਰਤੂਤ ਹੈ ਕਿ ਪਹਿਲਾਂ ਫੁੱਲਾਂ ਦੀ ਵਰਖਾ, ਉਸ ਤੋਂ ਬਾਅਦ ਤਸ਼ੱਦਦ, ਇਸ ਨੂੰ ਲੈ ਕੇ ਸਵਾਲ ਵੱਡੇ ਉੱਠ ਰਹੇ ਨੇ ਕਿ ਆਖਰਕਾਰ ਹਰਿਆਣਾ ਸਰਕਾਰ ਕਰਨਾ ਕੀ ਚਾਹੁੰਦੀ ਹੈ। ਮਸਲਾ ਤਾਂ ਕੇਂਦਰ ਸਰਕਾਰ ਦੇ ਨਾਲ ਹੈ, ਬੈਠ ਕੇ ਹੱਲ ਕਰਨ ਵਾਲਾ, ਨਜਿੱਠਣ ਵਾਲਾ, ਔਰ ਕੇਂਦਰ ਨੇ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦੀ ਕਾਲ ਨਹੀਂ ਦਿੱਤੀ ਕਿ ਕਿਸਾਨ ਜਥੇਬੰਦੀਆਂ ਨੂੰ ਹੱਲ ਕੀਤਾ ਜਾਵੇ। ਜਿੱਥੋਂ ਤੱਕ ਰਹੀ ਗਈ ਕਿਸਾਨਾਂ ਦੇ ਏਕੇ ਦੀ, ਉਹ ਵੀ ਗੱਲ ਕਿਤੇ ਨਾ ਕਿਤੇ ਘਾਟ ਰੜਕ ਰਹੀ ਹੈ। ਬਹੁਤ ਸਾਰੀਆਂ ਜਥੇਬੰਦੀਆਂ ਇਸ ਤੋਂ ਕਿਨਾਰਾ ਤਾਂ ਕਰ ਰਹੀਆਂ ਨੇ ਕਿ ਸੰਘਰਸ਼ ਵੱਡੇ ਪੱਧਰ ਦਾ। ਬਹੁਤ ਸਾਰੀਆਂ ਜਥੇਬੰਦੀਆਂ ਨੂੰ ਏਕਾ ਵਿਖਾਉਂਦਿਆਂ ਹੋਇਆਂ, ਜਿਵੇਂ ਕਿ ਵੀਹ ਸੌ ਵੀਹ ਇੱਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕਿਸਾਨ ਕਿਸਾਨੀ ਅੰਦੋਲਨ ਕਿਸ ਜਿਹੜੇ ਸਿਖਰ ਦੇ ਉੱਤੇ ਪੁੱਜਿਆ ਔਰ ਕੀ ਕੁਝ ਹਾਸਲ ਕੀਤਾ। ਤਿੰਨ ਖੇਤੀ ਕਾਨੂੰਨ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਗਿਆ, ਰੱਦ ਵੀ ਕਰਵਾਏ। ਉਸ ਤੋਂ ਬਾਅਦ ਸੰਘਰਸ਼ ਕਿੱਥੇ ਮੁੱਕਣਾ ਚਾਹੀਦਾ ਸੀ ਤੇ ਕਿੱਥੇ ਖੜ ਗਿਆ, ਕਿੱਥੇ ਅੜ ਗਿਆ, ਸਾਰੀਆਂ ਗੱਲਾਂ ਨੇ ਆਪਣੇ ਆਪ 'ਚ ਪੜਚੋਲ ਕਰਨ ਦੀ ਲੋੜ ਹੈ। ਪਰ ਜਿੱਥੇ ਸਰਕਾਰਾਂ ਦਾ ਫਰਜ਼ ਬਣਦਾ ਕਿ ਉਹ ਸਹੀ ਨਿਭਾਇਆ ਜਾ ਰਿਹਾ, ਇਹ ਸਾਰੀਆਂ ਗੱਲਾਂ ਨੇ। ਹੁਣ ਇਸ ਮਾਮਲੇ ਦੇ ਵਿੱਚ ਕਿਸਾਨਾਂ ਨੇ ਬੇਸ਼ੱਕ ਅੱਜ ਫਿਰ ਐਲਾਨ ਕੀਤਾ, ਫੈਸਲਾ ਲਿਆ ਕਿ ਵਾਪਸ ਪਰਤ ਆਏ, ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਨੇ ਉਹਨਾਂ ਨੂੰ ਵੀ ਆਪਣਾ ਫਰਜ਼ ਤੇ ਆਪਣੇ ਕਾਇਦੇ ਕਾਨੂੰਨ ਦੇ ਉੱਤੇ ਝਾਤ ਮਾਰਨੀ ਚਾਹੀਦੀ ਹੈ। ਇੱਕ ਪਾਸੇ ਜਦੋਂ ਕਿਸਾਨ ਆਗੂ jagjit singh dallewal ਮਰਨ ਵਰਤ ਉੱਤੇ ਬੈਠੇ ਨੇ, ਬਾਰ੍ਹਵਾਂ ਤੇਰ੍ਹਵਾਂ ਦਿਨ ਹੋ ਚੁੱਕਾ, ਉਹਨਾਂ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ। ਇੱਕ ਪਾਸੇ ਉਹ ਸੰਘਰਸ਼ ਹੈ, ਦੂਜੇ ਪਾਸੇ ਜਦੋਂ ਪਤਾ ਹੈ ਕਿ ਇੱਕ ਵੀ ਇੰਚ ਦੀ ਵਿੱਥ ਨਹੀਂ ਹੈ ਤੇ ਵਾਰ-ਵਾਰ ਦਿੱਲੀ ਜਾਣ ਦਾ, ਟੱਕਰ ਮਾਰਨ ਦਾ ਉਸ ਮੋਰਚੇ ਦੇ ਵਿੱਚ ਮਤਲਬ ਕੀ ਬਣਦਾ ਹੈ? ਕੀ ਉਹਨਾਂ ਨੂੰ ਰਾਹ ਹੋਰ ਨਹੀਂ ਇਖਤਿਆਰ ਕਰਨਾ ਚਾਹੀਦਾ? ਬੇਸ਼ੱਕ ਕਿਸਾਨਾਂ ਦਾ ਹੱਕ ਹੈ ਕਾਨੂੰਨੀ, ਪਰ ਜਦੋਂ ਪਤਾ ਹੈ ਕਿ ਉੱਥੇ ਸਿਰਫ ਹੰਝੂ ਗੈਸ ਦੇ ਗੋਲੇ ਮਿਲਣਗੇ ਤਾਂ ਰਸਤਾ ਹੋਰ ਅਪਣਾਇਆ ਜਾਣਾ ਚਾਹੀਦਾ। ਜੇ ਪੈਦਲ ਵੀ ਜਾਣਾ ਹੈ ਤਾਂ ਬੜੇ ਰਸਤੇ ਹੋਰ ਨੇ ਜਾਂ ਹੋਰ ਪ੍ਰੋਟੈਸਟ ਕਰਨ ਦਾ ਰਸਤਾ ਹੈ। ਹਾਲਾਂਕਿ ਕਿਸਾਨਾਂ ਨੂੰ ਹਰ ਗੱਲ, ਹਰ ਹੀਲਾ ਵਰਤਣਾ ਚਾਹੀਦਾ ਆਪਣੀ ਆਵਾਜ਼ ਉੱਥੋਂ ਤੱਕ ਪਹੁੰਚਾਉਣ ਲਈ। ਕੀ ਰੇਲ ਗੱਡੀਆਂ ਦੇ ਜ਼ਰੀਏ, ਬੱਸਾਂ ਦੇ ਜ਼ਰੀਏ ਦੇਸ਼ ਦੀ ਪਾਰਲੀਮੈਂਟ ਤੱਕ ਨਹੀਂ ਪੁੱਜਿਆ ਜਾ ਸਕਦਾ? ਤਾਂ ਇਹ ਸਾਰੀਆਂ ਗੱਲਾਂ ਨੇ ਕਿਤੇ ਨਾ ਕਿਤੇ ਜਿਹੜੇ ਜਥੇਬੰਦਕ ਢਾਂਚੇ ਦੇ ਵਿੱਚ ਲੀਡ ਕਰ ਰਹੇ ਨੇ ਕਿਸਾਨਾਂ ਨੂੰ, ਜਿਹੜੇ ਕਿ ਸੱਚੀ ਭਾਵਨਾ ਦੇ ਨਾਲ ਬਾਰਡਰ ਦੇ ਉੱਤੇ ਬੈਠੇ ਨੇ, ਤਾਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਚਾਹੀਦਾ ਕਿ ਇਸ ਮਾਮਲੇ ਦੇ ਵਿੱਚ ਆਪਣੇ ਆਪ ਵਿੱਚ ਵੀ ਪੜਚੋਲ ਕਰਨ ਕਿ ਕੀ ਉਹ ਸਹੀ ਦਿਸ਼ਾ ਵੱਲ ਵਧ ਰਹੇ ਨੇ ਜਾਂ ਫਿਰ ਰੋਜ਼ ਹੀ ਇਸ ਤਰ੍ਹਾਂ ਜਥੇ ਭੇਜ-ਭੇਜ ਕੇ ਕਿਸਾਨ ਜ਼ਖਮੀ ਹੁੰਦੇ ਰਹਿਣਗੇ ਔਰ ਆਊਟਪੁੱਟ ਬਿਲਕੁਲ ਨਹੀਂ ਨਿਕਲੇਗੀ। ਤਾਂ ਇਹ ਵੀ ਗੱਲ ਠੀਕ ਨਹੀਂ ਜਾਪਦੀ। ਇੱਕ ਪਾਸੇ ਸਰਕਾਰਾਂ ਦਾ ਤਸ਼ੱਦਦ, ਦੂਜੇ ਪਾਸੇ ਕਿਸਾਨ ਸੜਕਾਂ ਦੇ ਉੱਤੇ ਮਜਬੂਰ। ਔਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਜਿੱਥੋਂ ਤੱਕ ਰਹੀ ਗੱਲ ਹਰਿਆਣਾ ਸਰਕਾਰ ਦੀ, ਹਰਿਆਣਾ ਪ੍ਰਸ਼ਾਸਨ ਦੀ, ਅੰਨ੍ਹੇਵਾਹ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ, ਪਹਿਲਾਂ ਫੁੱਲਾਂ ਦੀ ਵਰਖਾ ਤੇ ਫਿਰ ਹੰਝੂ ਗੈਸ ਦੇ ਗੋਲੇ, ਤਾਂ ਇਹ ਗੱਲ, ਇਹ ਤਸਵੀਰ ਨੂੰ ਲੈ ਕੇ ਸਵਾਲ ਕੌਣ ਖੜਾ ਕਰੇਗਾ? ਹਾਲਾਂਕਿ ਸਾਡੀ ਜਾਣਕਾਰੀ ਦੇ ਮੁਤਾਬਕ ਹੁਣ ਫਿਰ ਕੁਝ ਵਕੀਲਾਂ ਦੇ ਵੱਲੋਂ ਤੇ ਕੁਝ ਅਗਾਂਹ ਵਧੂ ਲੋਕਾਂ ਦੇ ਵੱਲੋਂ ਅਦਾਲਤਾਂ ਦਾ ਰੁਖ ਕੀਤਾ ਜਾਣਾ ਹੈ ਕਿ ਆਖਰਕਾਰ ਇਹ ਚੱਲ ਕੀ ਰਿਹਾ ਦੇਸ਼ ਦੇ ਅੰਦਰ ਹੀ, ਦੇਸ਼ ਦੇ ਲੋਕਾਂ ਨੂੰ ਇੱਕ ਤੋਂ ਦੂਜੀ ਥਾਂ ਤੇ ਜਾਣ ਲਈ ਕੀ ਪਾਬੰਦੀਆਂ ਨੇ, ਕਿਉਂ ਪਾਬੰਦੀਆਂ ਨੇ? ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਦੇ ਹਾਂ ਆਉਣ ਵਾਲੇ ਦਿਨ ਦੇ ਵਿੱਚ ਕੀ ਕਿਸਾਨ ਫੈਸਲਾ ਲੈਂਦੇ ਨੇ, ਦੂਜੇ ਪਾਸਿਓਂ ਢੀਠਪੁਣਾ ਸਰਕਾਰਾਂ ਦਾ, ਪ੍ਰਸ਼ਾਸਨ ਦਾ ਖਤਮ ਹੁੰਦਾ ਕਿ ਨਹੀਂ ਹੁੰਦਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਫਿਲਹਾਲ ਦੀ ਘੜੀ ਇਹ ਅੱਜ ਜਿਹੜੀ ਤਸਵੀਰ ਬਣੀ ਉਹ ਬੇਹੱਦ ਨਿੰਦਣਯੋਗ ਹੈ, ਬੜੀ ਮੰਦਭਾਗੀ ਹੈ ਕਿ ਇਸ ਤਰ੍ਹਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਸਲੂਕ ਕਿਉਂ ਕੀਤਾ ਜਾ ਰਿਹਾ। ਇਸ ਕਿਉਂ ਦਾ ਜਵਾਬ ਸਰਕਾਰ ਨੂੰ ਆਖਰਕਾਰ ਦੇਣਾ ਹੀ ਪਵੇਗਾ, ਅੱਜ ਨਹੀਂ ਤਾਂ ਭਲਕੇ, ਤੇ ਉਮੀਦ ਹੈ ਕਿ ਸਰਕਾਰ ਇਸ ਗੱਲ ਦਾ ਜਵਾਬ ਜ਼ਰੂਰ ਦੇਵੇਗੀ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।